ਸਾਂ ਗਏ ਬਜ਼ਾਰੇ।
ਅੱਛਾ।
ਇਕੱਠੇ ਹੋ ਕੇ ਘਰ ਦੇ ਸਾਰੇ।
ਅੱਛਾ।
ਬਾਜ਼ਾਰ 'ਚ ਨਹੀਂ ਸੀ ਗਹਿਮਾ ਗਹਿਮੀ, ਸਾਰੀ ਦੁਨੀਆ ਸਹਿਮੀ ਸਹਿਮੀ। ਸੌਦਾ ਸਲਫ ਖਰੀਦਣ ਲੱਗੇ, ਦੋਵੇਂ ਜੀ ਸਾਂ ਅੱਗੇ ਅੱਗੇ। ਮੇਰੇ ਬਾਲ ਦੁਕਾਨੋਂ ਬਾਹਰ ਖੜ੍ਹੇ ਸਨ, ਪੈਸੇ ਹੱਥਾਂ ਵਿੱਚ ਫੜੇ ਸਨ।
ਵਾਹ, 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 ਵਾਹ।
ਬਾਲਾਂ ਕੋਲ ਇੱਕ ਬਾਲੜੀ ਆਈ।
ਅੱਛਾ।
ਚੁੱਪ ਸੀ ਵੱਟੀ ਨੀਵੀਂ ਪਾਈ।
ਠੀਕ।
ਓਨਾ ਚਿਰ ਨੂੰ ਅਸੀਂ ਵੀ ਮੁੜ ਪਏ।
ਆਹਾ।
ਆਪਣੇ ਬਾਲਾਂ ਵੱਲ ਨੂੰ ਟੁਰ ਪਏ।
ਟੁਰ ਪਏ।
ਉਹ ਬਾਲੜੀ ਸਾਨੂੰ ਤੱਕਦੀ ਪਈ ਸੀ, ਜਿਵੇਂ ਰਾਹ ਸਾਡਾ ਡੱਕਦੀ ਪਈ ਸੀ।
ਡੱਕਦੀ ਪਈ ਸੀ।
ਬੇਗਮ ਦਿੱਤੇ ਰੁਪਈਏ 10 ਸੀ।
ਅੱਛਾ, ਮਾਸ਼ਾਅੱਲਾ, ਬੜੀ ਗੱਲ।
ਬੇਗਮ ਦਿੱਤੇ ਰੁਪਈਏ 10 ਸੀ।
ਆਹਾ।
ਉਹ ਨਾ ਹੋਈ ਟਸ ਤੋਂ ਮਸ ਸੀ।
ਵਾਹ।
ਨਾ ਉਹ ਪੈਸਿਆਂ ਵੱਲੇ ਤੱਕੀ।
ਆਹਾ।
ਬੇਗਮ ਆਖਣ ਲੱਗੀ ਅੱਕੀ।
ਆਹਾ।
ਨੀ ਨਾ ਤੂੰ ਪੈਸੇ ਲੈਂਦੀ ਪਈ ਏਂ।
ਹਾਂ, ਸਹੀ ਗੱਲ।
ਨਾ ਕੁਝ ਮੂੰਹੋਂ ਕਹਿੰਦੀ ਪਈ ਏਂ।
ਕਹਿੰਦੀ ਪਈ ਏਂ।
ਇੱਕ ਛਾਬੜੀ ਵਾਲਾ ਪਿੱਛੋਂ ਬੋਲਿਆ ਬਾਬਾ।
ਅੱਛਾ, ਉਹ ਕੀ ਆਂਹਦਾ?
ਬੀਬੀ ਨਾ ਝਿੜਕੋ, ਨਾ ਮਾਰੋ ਦਾਬਾ।
ਵਾਹ ਵਾਹ।
ਇਹ ਕੋਈ ਪਰਸੋਂ ਚੌਥ ਦੀ ਗੱਲ ਏ।
ਆਹਾ।
ਵੱਡੇ ਸਦਮੇ ਬਹੁਤ ਦੀ ਗੱਲ ਏ।
ਹਾਏ ਹਾਏ।
ਲਾਹੌਰ ਦੇ ਵਿੱਚ ਨਹੀਂ ਉਹ ਇਲਾਕਾ, ਜਿੱਥੇ ਹੋਇਆ ਬੰਬ ਧਮਾਕਾ, ਓਥੇ ਇਹਦਾ ਮਰ ਗਿਆ ਅੱਬਾ, ਜਿਸਮ ਦਾ ਕੋਈ ਨਹੀਂ ਹਿੱਸਾ ਲੱਭਾ।
ਆਹਾ।
ਮਾਪਿਆਂ ਦੀ ਬੜੀ ਲਾਡਲੀ ਧੀ ਏ, ਉਹ ਪਿਓ ਦੇ ਬਾਝ ਨਾ ਲੱਗਦਾ ਜੀ ਏ। ਕੱਲ ਪਰਸੋਂ ਦੀ ਇਹ ਘੁੰਮਦੀ ਪਈ ਏ, ਹਰ ਇੱਕ ਨੂੰ ਇਹ ਪੁੱਛਣ ਡਈ ਏ, ਸਭ ਨੂੰ ਕਹਿੰਦੀ, ਚਾਚਾ ਤਾਇਆ ਮੇਰਾ ਪਾਪਾ ਕਿਉਂ ਨਹੀਂ ਆਇਆ?
ਕਿਉਂ ਨਹੀਂ ਆਇਆ? ਹਾਏ।
ਅਸੀਂ ਸੁਣੀ ਉਹ ਦਰਦ ਕਹਾਣੀ, ਅਸੀਂ ਤੇ ਹੋ ਗਏ ਪਾਣੀਓ ਪਾਣੀ।
ਪਾਣੀਓ ਪਾਣੀ।
ਮੇਰੀ ਗੁੱਡੋ ਮੈਨੂੰ ਕਹਿੰਦੀ, ਪਾਪਾ ਇਹਨੂੰ ਮੇਰੀ ਦੇ ਦੇ ਮਹਿੰਦੀ।
ਹਾਏ ਹਾਏ।
ਮੇਰਾ ਨਿੱਕਾ ਗੁੱਡੂ ਕਹਿੰਦਾ, ਮੈਂ ਵੀ ਨਹੀਂ ਖਿਡੌਣੇ ਲੈਂਦਾ।
ਖਿਡੌਣੇ ਲੈਂਦਾ।
ਛੇਤੀ ਨਾਲ ਮੇਰੇ ਪੁੱਤਰ ਵੱਡੇ, ਹਾਂ, ਜੇਬ ਚੋਂ ਕੁਝ ਰੁਪਈਏ ਕੱਢੇ, ਮੈਂ ਵੀ ਸੀ ਕੁਝ ਕੋਲੋਂ ਪਾਏ, ਉਸ ਕੁੜੀ ਨੂੰ ਦੇਣਾ ਚਾਹੇ।
ਹਾਏ।
ਅੱਗੋਂ ਤੋਤਲੀ ਜ਼ਬਾਨ ਨਾਲ ਸਾਨੂੰ ਕਹਿੰਦੀ, ਕੀ ਕਰਨੇ ਮੈਂ ਪੈਸੇ ਮਹਿੰਦੀ, ਪਾਪਾ ਪੈਸੇ ਲੈਣ ਗਿਆ ਏ।
ਹਾਏ, ਹਾਏ, ਹਾਏ।
ਕਿਹੜਾ ਉੱਥੇ ਰਹਿਣ ਗਿਆ ਏ?
ਹਾਏ, ਹਾਏ, ਹਾਏ।
ਸ਼ਾਮੀਂ ਉਹਨੇ ਆ ਜਾਣਾ ਏ।
ਹਾਏ, ਹਾਏ, ਹਾਏ।
ਮੈਨੂੰ ਮੋਟਰਸਾਈਕਲ ਤੇ ਬਹਾਣਾ ਏ, ਲੈ ਜੂ ਮੈਨੂੰ ਆਪ ਬਜ਼ਾਰੇ।
ਹਾਏ।
ਉੱਥੋਂ ਲਾਂਗੀ ਸੌਦੇ ਸਾਰੇ।
ਵਾਹ।
ਜਿਹੜੀ ਜਿਹੜੀ ਚੀਜ਼ ਐ ਰਹਿੰਦੀ, ਜੁੱਤੀ, ਕੱਪੜੇ, ਚੂੜੀਆਂ, ਮਹਿੰਦੀ।
ਹਾਏ।
ਇੱਕ ਨੇਕੀ ਮੇਰੇ ਨਾਲ ਕਰੋ ਖਾਂ।
ਹਾਏ, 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 ਹਾਏ।
ਤੁਸੀਂ ਮੇਰੇ ਪਾਪਾ ਨੂੰ ਕਾਲ ਕਰੋ ਖਾਂ।
ਹਾਏ।
ਆਖਿਓ ਤੁਹਾਡੀ ਗੁੱਡੋ ਰਾਣੀ ਉਡੀਕਣ ਡਈ ਏ, ਇਹ ਮਰ ਜਾਣੀ। ਨਾਲੇ ਆਖਿਓ ਗੁੱਡੋ ਆਖੇ ਕਿ ਹੋਵਣ ਡਏ ਨੇ ਬੰਬ
ਬੰਬ ਧਮਾਕੇ।
ਫਿਰ ਦੋਵੇਂ ਹੱਥ ਉਤਾਂਹ ਨੂੰ ਚੱਕੇ।
ਹਾਏ।
ਉਹ ਕੂਕਾਂ ਸੁਣੀਆਂ ਗਈਆਂ ਮੱਕੇ। ਆਖੇ ਮੇਰਿਆ ਸੋਹਣਿਆ ਰੱਬਾ, ਜੁਗ ਜੁਗ ਜੀਵੇ ਮੇਰਾ ਅੱਬਾ। ਕਦੀ ਆਖੇ ਮੇਰੇ ਸੋਹਣਿਆ ਅੱਲਾ, ਪਾਪਾ ਆਵੇ ਖੈਰੀਂ ਸੱਲਾ।
ਖੈਰੀਂ ਸੱਲਾ।
ਫਿਰ ਫੌਰਨ ਰਾਹ ਛੱਡ। ਅੱਖੋਂ ਟਿਪ ਟਿਪ ਡਿੱਗਣ ਮੋਤੀ, ਰੋਂਦੀ ਪਈ ਸੀ, ਬੰਦ ਸੀ ਅੱਖਾਂ, ਅੱਖਾਂ ਵਿੱਚ ਸਵਾਲ ਸੀ ਲੱਖਾਂ। ਉਹ ਕੀ ਲਿਖੇਂਗਾ ਇੱਥੇ ਗੋਗੇ?
ਹਾਏ।
ਏਦਾਂ ਦੇ ਕਈ ਹਾਦਸੇ ਹੋ ਗਏ, ਹਾਦਸੇ ਬੜੇ ਅਜ਼ੀਮ ਹੋਏ ਨੇ, ਬੱਚੇ ਕਈ ਯਤੀਮ ਹੋਏ ਨੇ। ਕਿਸੇ ਦਾ ਮਰ ਗਿਆ ਸਿਰ ਦਾ ਸਾਈਂ, ਕਿਸੇ ਦੀਆਂ ਨੇ ਭੱਜੀਆਂ ਬਾਹੀਂ। ਉਹ ਜੀਣਾ ਇੱਥੇ ਔਖੀ ਗੱਲ ਏ, ਖਤਰਾ ਇੱਥੇ ਇੱਕ ਇੱਕ ਪਲ ਏ। ਯਾਸਰ, ਸਾਡੀ ਸੋਚ ਤੇ ਕੰਮ ਨਹੀਂ ਕਰਦਾ।
ਕਿਉਂ ਹੁੰਦੀ ਏ ਦਹਿਸ਼ਤਗਰਦੀ? ਹਕੂਮਤ ਪੁੱਛੇ ਚਾਹੁੰਦੇ ਕੀ ਨੇ? ਉਹ ਦਹਿਸ਼ਤਗਰਦ ਵੀ ਇੱਥੋਂ ਦੇ ਹੀ ਨੇ।
ਹਾਏ।
ਇਹਨਾਂ ਦੇ ਨਾਲ ਗੱਲ ਕਰਨ ਹਾਂ, ਮਸਲੇ ਬਹਿ ਕੇ ਹੱਲ ਕਰਨ ਹਾਂ, ਬਾਹਮ ਰਲ ਕੇ ਬਹਿ ਜਾਣ ਦੋਵੇਂ, ਮੇਰੀ ਕੌਮ ਤੇ ਸੁੱਖ ਦੀ ਨੀਂਦਰ ਸੋਵੇ, ਕੌਮ ਤੇ ਸੁੱਖ ਦੀ
ਹਾਏ, ਮੇਰੀ ਕੌਮ ਤੇ, ਵਾਹ ਭਈ ਵਾਹ।